ਅੱਜ ਅਸੀਂ ਇਸ ਸ਼ਿਮਲਾ ਪਹਾੜੀ ਤੇ ਅੱਜ ਫੇਰ ਚਾਰਾਂ ਮਹੀਨਿਆਂ 'ਚ ਪੰਜਵੀਂ ਵਾਰੀ ਫੇਰ ਚੋਰੀ ਦਾ ਪ੍ਰਯਾਸ ਹੋਇਆ ਸਾਡੇ ਮੰਦਿਰ ਦੇ ਵਿੱਚ, ਜਿਹੜਾ ਕਿ ਚਲੋ ਕੋਈ ਨੁਕਸਾਨ ਤੇ ਇੰਨਾ ਨਹੀਂ ਹੋਇਆ, ਲੇਕਿਨ ਪ੍ਰਸ਼ਾਸਨ ਅੱਗੇ ਅਸੀਂ ਬੜੀ ਵਾਰੀ ਮੰਗ ਕੀਤੀ ਹੈ ਕੋਈ ਇੱਥੇ ਪੁਲਿਸ ਦੀ ਗਸ਼ਤ ਕੋਈ ਕਰਾਈ ਜਾਏ। ਇੱਥੇ ਸਾਰਾ ਦਿਨ ਰਾਤ ਨੂੰ ਚਿੱਟੇ ਵਾਲੇ ਬੈਠੇ ਰਹਿੰਦੇ ਨੇ, ਲੇਕਿਨ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਕਮ ਸੇ ਕਮ ਪਾਰਕ ਦੀ ਦੇਖ ਰੇਖ, ਮੰਦਿਰਾਂ ਦੀ ਦੇਖ ਰੇਖ ਤੇ ਕੀਤੀ ਜਾਵੇ। ਤੇ ਚੋਰਾਂ ਦੀ ਇੰਨੇ ਹੌਸਲੇ ਬੁਲੰਦ ਨੇ ਕਿ ਪੁੱਛੋ ਹੀ ਨਾ। ਅੱਜ ਡਾਕਖਾਨੇ ਚੌਂਕ 'ਚ ਵੀ ਉਹ ਸਾਰੀਆਂ ਟੂਟੀਆਂ ਲਾਹ ਕੇ ਲੈ ਗਏ ਜਿੱਥੋਂ ਲੋਕਾਂ ਨੂੰ ਪਾਣੀ ਪਿਆਣਾ ਹੁੰਦਾ। ਇਹਦਾ ਮਤਲਬ ਪ੍ਰਸ਼ਾਸਨ ਦੇ ਪ੍ਰਸ਼ਾਸਨ ਅੱਗੇ ਸਾਡੀ ਤੇ ਇਹੀ ਬੇਨਤੀ ਆ ਭਈ ਚੋਰਾਂ ਅੱਗੇ, ਨਸ਼ਿਆਂ ਵਾਲੇ ਅੱਗੇ ਨੱਥ ਪਾਓ ਤੇ ਸ਼ਹਿਰ ਦੇ ਲੋਕੀ ਕੋਈ ਸਕੂਨ ਨਾਲ ਜੀ ਸਕਣ। ਕੋਈ ਸਕੂਟਰ ਲਾ ਕੇ ਚੱਲ ਜੇ, ਪਤਾ ਹੀ ਨਹੀਂ ਲੱਗਦਾ ਸਕੂਟਰ ਕੌਣ ਚੁੱਕ ਕੇ ਲੈ ਗਿਆ। ਮਾੜਾ ਜਿਹਾ ਖੁੱਲ੍ਹਾ ਲੱਭਣਾ ਚਾਹੀਦਾ। ਇਸ ਕਰਕੇ ਪ੍ਰਸ਼ਾਸਨ ਅੱਗੇ, ਪੁਲਿਸ ਡਿਪਾਰਟਮੈਂਟ ਅੱਗੇ ਸਾਡੀ ਇਹੋ ਹੀ ਬੇਨਤੀ ਆ ਭਈ ਚੋਰਾਂ ਤੇ ਨੱਥ ਪਾਈ ਜਾਏ ਤੇ ਸ਼ਹਿਰਦਾਰਾਂ ਸ਼ਹਿਰਦਾਰਾਂ ਨੂੰ ਰਾਹਤ ਦਿੱਤੀ ਜਾਏ। ਜੈ ਹਿੰਦ, ਜੈ ਭਾਰਤ।
ਜੈ ਸ਼ੰਕਰ।
ਤੇ ਕੱਲ੍ਹ ਰਾਤੀ ਆਪਣਾ ਸਾਡੇ ਮੰਦਿਰ ਬੰਦ ਕਰਕੇ ਪੰਡਿਤ ਜੀ ਘਰ ਗਏ ਨੇ ਤੇ ਸਵੇਰੇ ਆ ਕੇ ਦੇਖਿਆ ਕਿ ਮੰਦਿਰ ਦਾ ਤਾਲਾ ਟੁੱਟਾ ਪਿਆ ਸੀ, ਜਦ ਕਿ ਸਾਡੀ ਇਹ ਪੰਜਵੀਂ ਘਟਨਾ ਹੋ ਗਈ ਹੈ ਦੋ ਚਾਰਾਂ ਪੰਜਾਂ ਮਹੀਨਿਆਂ ਦੇ ਵਿੱਚ ਹੀ, ਤੇ ਇਸ ਮਹੀਨੇ 'ਚ ਦੂਜੀ ਹੈ ਜਿਹੜੀ ਕਿ ਪੰਦਰਾਂ ਵੀਹ ਦਿਨਾਂ ਦੇ ਵਿੱਚ ਹੀ। ਤੇ ਪੰਡਿਤ ਜੀ ਨੇ ਮੈਨੂੰ ਸਵੇਰੇ ਟੈਲੀਫੋਨ ਕੀਤਾ ਕਿ ਮੰਦਿਰ ਦੇ ਤਾਲੇ ਫਿਰ ਟੁੱਟ ਗਏ ਤੇ ਟਰੰਕ ਜਿਹੜਾ ਪਿੱਛੇ ਪਿਆ ਉਹ ਚੁੱਕ ਕੇ ਲੈ ਗਏ ਨੇ। ਤੇ ਫਿਰ ਦਸ ਮਿੰਟ ਬਾਅਦ ਉਹਨਾਂ ਦਾ ਫਿਰ ਟੈਲੀਫੋਨ ਆਇਆ ਕਿ ਟਰੰਕ ਇੱਥੇ ਕੋਲ ਹੀ ਪਿਆ ਤੇ ਉਹਦੇ ਟਰੰਕ ਵਿੱਚ ਅਸੀਂ ਰਾਤੀ ਆਪਣੇ ਨਾਗ ਦੇਵਤਾ ਜੀ ਵੀ ਵਿਰਾਜਮਾਨ ਕਰਕੇ ਜਾਂਦੇ ਆ, ਕਿਉਂਕਿ ਪਿੱਛੇ ਸਾਡੇ ਨਾਗ ਦੇਵਤਾ ਹੀ ਚੁੱਕ ਕੇ ਲੈ ਗਏ ਸੀ ਤਾਂਬੇ ਦੇ। ਅਸੀਂ ਹੁਣ ਨਵੇਂ ਨਾਗ ਦੇਵਤਾ ਲਿਆਂਦੇ ਦੇ ਨੇ ਜਿਹੜੇ ਕਿ ਅਸੀਂ ਉੱਥੇ ਟਰੰਕ ਵਿੱਚ ਵਿਰਾਜਮਾਨ ਕਰਕੇ ਜਾਂਦੇ ਆ। ਤੋ ਪ੍ਰਭੂ ਦੀ ਬੜੀ ਕਿਰਪਾ ਰਹੀ ਹੈ ਕਿ ਸਮਾਨ ਸਾਡਾ ਸਾਰਾ ਬਚ ਗਿਆ। ਉਹਨਾਂ ਨੇ ਸਾਰਾ ਸਮਾਨ ਪੈਸੇ ਦੀ ਤਲਾਸ਼ 'ਚ ਆਏ ਨੇ ਤੇ ਉਹ ਇੱਕ ਸਾਡਾ ਦੋ ਕਿਲੋ ਦਾ ਦੇਸੀ ਘਿਓ ਦਾ ਡੱਬਾ ਜਿਹੜਾ ਹੈਗਾ ਸੀ ਉਹ ਨਾਲ ਲੈ ਗਏ ਨੇ ਤੇ ਤੇ ਤਾਲਾ ਤੇ ਇੱਕ ਚੈਨ ਮੋਟੀ ਜਿਹੜੀ ਕਿ ਲੋਹੇ ਦੇ ਭਾਅ ਵਿਕ ਸਕਦੀ ਆ ਉਹ ਲੈ ਗਏ ਨੇ।
ਤਾਲਾ
ਤੇ ਬਾਕੀ ਬਚਾ ਰਿਹਾ ਭੋਲੇ ਸ਼ੰਕਰ ਦੀ ਕਿਰਪਾ ਰਹੀ ਹੈ। ਤੇ ਮੈਨੂੰ ਨਹੀਂ ਲੱਗਦਾ ਪਿਆ ਕਿ ਅਸੀਂ ਇੰਨਾ ਪ੍ਰੈਸ ਦੇ ਮਾਧਿਅਮ 'ਚ ਅਹ ਆਪਣਾ ਯੂਟਿਊਬਰ ਦੇ ਮਾਧਿਅਮ ਵਿੱਚ ਸਾਰਿਆਂ ਨੂੰ ਅਹ ਪ੍ਰਸ਼ਾਸਨ ਨੂੰ ਇਤਲਾਹ ਵੀ ਕੀਤੀ ਆ, ਲੇਕਿਨ ਕੋਈ ਆਪਣਾ ਇੱਥੇ ਕੋਈ ਵਿਸਤ ਨਹੀਂ ਆ ਰਹੀ, ਕੋਈ ਕਿਸੇ ਤਰੀਕੇ ਦੀ ਕੋਈ ਐਕਸ਼ਨ ਨਹੀਂ ਹੋਇਆ, ਜਿਹੜਾ ਕਿ ਇਹ ਐਡਾ ਹੌਸਲਾ ਵੱਧ ਗਿਆ। ਮੈਨੂੰ ਤਾਂ ਲੱਗਦਾ ਅਸੀਂ ਆਪਣੇ ਘਰਾਂ 'ਚ ਵੀ ਸੇਫ ਹੈ ਨਹੀਂ। ਜੈ ਸ਼ੰਕਰ ਕੀ, ਜੈ ਸ਼ੰਕਰ ਕੀ।
ਜੈ।
ਅੱਜ ਅਸੀਂ ਇਸ ਸ਼ਿਮਲਾ ਪਹਾੜੀ ਤੇ ਅੱਜ ਫੇਰ ਚਾਰਾਂ ਮਹੀਨਿਆਂ 'ਚ ਪੰਜਵੀਂ ਵਾਰੀ ਫੇਰ ਚੋਰੀ ਦਾ ਪ੍ਰਯਾਸ ਹੋਇਆ ਸਾਡੇ ਮੰਦਿਰ ਦੇ ਵਿੱਚ, ਜਿਹੜਾ ਕਿ ਚਲੋ ਕੋਈ ਨੁਕਸਾਨ ਤੇ ਇੰਨਾ ਨਹੀਂ ਹੋਇਆ, ਲੇਕਿਨ ਪ੍ਰਸ਼ਾਸਨ ਅੱਗੇ ਅਸੀਂ ਬੜੀ ਵਾਰੀ ਮੰਗ ਕੀਤੀ ਹੈ ਕੋਈ ਇੱਥੇ ਪੁਲਿਸ ਦੀ ਗਸ਼ਤ ਕੋਈ ਕਰਾਈ ਜਾਏ। ਇੱਥੇ ਸਾਰਾ ਦਿਨ ਰਾਤ ਨੂੰ ਚਿੱਟੇ ਵਾਲੇ ਬੈਠੇ ਰਹਿੰਦੇ ਨੇ, ਲੇਕਿਨ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਕਮ ਸੇ ਕਮ ਪਾਰਕ ਦੀ ਦੇਖ ਰੇਖ, ਮੰਦਰਾਂ ਦੀ ਦੇਖ ਰੇਖ ਤੇ ਕੀਤੀ ਜਾਵੇ। ਤੇ ਚੋਰਾਂ ਦੀ ਇੰਨੇ ਹੌਸਲੇ ਬੁਲੰਦ ਨੇ ਕਿ ਪੁੱਛੋ ਹੀ ਨਾ। ਅੱਜ ਡਾਕਖਾਨੇ ਚੌਂਕ 'ਚ ਵੀ ਉਹ ਸਾਰੀਆਂ ਟੂਟੀਆਂ ਲਾਹ ਕੇ ਲੈ ਗਏ ਜਿੱਥੋਂ ਲੋਕਾਂ ਨੂੰ ਪਾਣੀ ਪਿਆਣਾ ਹੁੰਦਾ। ਇਹਦਾ ਮਤਲਬ ਪ੍ਰਸ਼ਾਸਨ ਦੇ ਪ੍ਰਸ਼ਾਸਨ ਅੱਗੇ ਸਾਡੀ ਤੇ ਇਹੀ ਬੇਨਤੀ ਆ ਭਈ ਚੋਰਾਂ ਅੱਗੇ, ਨਸ਼ਿਆਂ ਵਾਲੇ ਅੱਗੇ ਨੱਥ ਪਾਓ ਤੇ ਸ਼ਹਿਰ ਦੇ ਲੋਕੀ ਕੋਈ ਸਕੂਨ ਨਾਲ ਜੀ ਸਕਣ। ਕੋਈ ਸਕੂਟਰ ਲਾ ਕੇ ਚੱਲ ਜੇ, ਪਤਾ ਹੀ ਨਹੀਂ ਲੱਗਦਾ ਸਕੂਟਰ ਕੌਣ ਚੁੱਕ ਕੇ ਲੈ ਗਿਆ। ਮਾੜਾ ਜਿਹਾ ਖੁੱਲ੍ਹਾ ਲੱਭਣਾ ਚਾਹੀਦਾ। ਇਸ ਕਰਕੇ ਪ੍ਰਸ਼ਾਸਨ ਅੱਗੇ, ਪੁਲਿਸ ਡਿਪਾਰਟਮੈਂਟ ਅੱਗੇ ਸਾਡੀ ਇਹੋ ਹੀ ਬੇਨਤੀ ਆ ਭਈ ਚੋਰਾਂ ਤੇ ਨੱਥ ਪਾਈ ਜਾਏ ਤੇ ਸ਼ਹਿਰਦਾਰਾਂ ਸ਼ਹਿਰਦਾਰਾਂ ਨੂੰ ਰਾਹਤ ਦਿੱਤੀ ਜਾਏ। ਜੈ ਹਿੰਦ, ਜੈ ਭਾਰਤ।
ਜੈ ਸ਼ੰਕਰ, ਜੈ ਸ਼ੰਕਰ, ਜੈ ਸ਼ੰਕਰ।
ਇਹ ਕੱਲ ਰਾਤੀ ਆਪਣਾ ਸਾਡੇ ਮੰਦਰ ਬੰਦ ਕਰਕੇ ਪੰਡਿਤ ਜੀ ਘਰ ਗਏ ਨੇ ਤੇ ਸਵੇਰੇ ਆ ਕੇ ਦੇਖਿਆ ਕਿ ਮੰਦਰ ਦਾ ਤਾਲਾ ਟੁੱਟਾ ਪਿਆ ਸੀ, ਜਦ ਕਿ ਸਾਡੀ ਇਹ ਪੰਜਵੀਂ ਘਟਨਾ ਹੋ ਗਈ ਹੈ ਦੋ ਚਾਰਾਂ ਪੰਜਾਂ ਮਹੀਨਿਆਂ ਦੇ ਵਿੱਚ ਹੀ, ਤੇ ਇਸ ਮਹੀਨੇ 'ਚ ਦੂਜੀ ਹੈ ਜਿਹੜੀ ਕਿ ਪੰਦਰਾਂ ਵੀਹ ਦਿਨਾਂ ਦੇ ਵਿੱਚ ਹੀ। ਤੇ ਪੰਡਿਤ ਜੀ ਨੇ ਮੈਨੂੰ ਸਵੇਰੇ ਟੈਲੀਫੋਨ ਕੀਤਾ ਕਿ ਮੰਦਰ ਦੇ ਤਾਲੇ ਫਿਰ ਟੁੱਟ ਗਏ ਤੇ ਟਰੰਕ ਜਿਹੜਾ ਪਿੱਛੇ ਪਿਆ ਉਹ ਚੁੱਕ ਕੇ ਲੈ ਗਏ ਨੇ। ਤੇ ਫਿਰ ਦਸ ਮਿੰਟ ਬਾਅਦ ਉਹਨਾਂ ਦਾ ਫਿਰ ਟੈਲੀਫੋਨ ਆਇਆ ਕਿ ਟਰੰਕ ਇੱਥੇ ਕੋਲ ਹੀ ਪਿਆ, ਤੇ ਉਹਦੇ ਟਰੰਕ ਵਿੱਚ ਅਸੀਂ ਰਾਤੀ ਆਪਣੇ ਨਾਗ ਦੇਵਤਾ ਜੀ ਵੀ ਵਿਰਾਜਮਾਨ ਕਰਕੇ ਜਾਂਦੇ ਆ, ਕਿਉਂਕਿ ਪਿੱਛੇ ਸਾਡੇ ਨਾਗ ਦੇਵਤਾ ਜੀ ਚੁੱਕ ਕੇ ਲੈ ਗਏ ਸੀ ਤਾਂਬੇ ਦੇ। ਅਸੀਂ ਹੁਣ ਨਵੇਂ ਨਾਗ ਦੇਵਤਾ ਲਿਆਂਦੇ ਦੇ ਨੇ ਜਿਹੜੇ ਕਿ ਅਸੀਂ ਉੱਥੇ ਟਰੰਕ ਵਿੱਚ ਵਿਰਾਜਮਾਨ ਕਰਕੇ ਜਾਂਦੇ ਆ। ਤੋ ਪ੍ਰਭੂ ਦੀ ਬੜੀ ਕਿਰਪਾ ਰਹੀ ਹੈ ਕਿ ਸਮਾਨ ਸਾਡਾ ਸਾਰਾ ਬਚ ਗਿਆ। ਉਹਨਾਂ ਨੇ ਸਾਰਾ ਸਮਾਨ ਪੈਸੇ ਦੀ ਤਲਾਸ਼ 'ਚ ਆਏ ਨੇ ਤੇ ਉਹ ਇੱਕ ਸਾਡਾ ਦੋ ਕਿਲੋ ਦਾ ਦੇਸੀ ਘਿਓ ਦਾ ਡੱਬਾ ਜਿਹੜਾ ਹੈਗਾ ਸੀ ਉਹ ਨਾਲ ਲੈ ਗਏ ਨੇ, ਤੇ ਤੇ ਤਾਲਾ ਤੇ ਇੱਕ ਚੈਨ ਮੋਟੀ ਜਿਹੜੀ ਕਿ ਲੋਹੇ ਦੇ ਭਾਅ ਵਿਕ ਸਕਦੀ ਆ ਉਹ ਲੈ ਗਏ ਨੇ।
ਤਾਲਾ ਨਾਲ।
ਤੇ ਬਾਕੀ ਬਚਾ ਰਿਹਾ, ਭੋਲੇ ਸ਼ੰਕਰ ਦੀ ਕਿਰਪਾ ਰਹੀ ਹੈ। ਤੇ ਮੈਨੂੰ ਨਹੀਂ ਲੱਗਦਾ ਪਿਆ ਕਿ ਅਸੀਂ ਇੰਨਾ ਪ੍ਰੈਸ ਦੇ ਮਾਧਿਅਮ 'ਚ ਅਹ ਆਪਣਾ ਯੂਟਿਊਬਰ ਦੇ ਮਾਧਿਅਮ ਵਿੱਚ ਸਾਰਿਆਂ ਨੂੰ ਅਹ ਪ੍ਰਸ਼ਾਸਨ ਨੂੰ ਇਤਲਾਹ ਵੀ ਕੀਤੀ ਆ, ਲੇਕਿਨ ਕੋਈ ਆਪਣਾ ਇੱਥੇ ਕੋਈ ਗਸ਼ਤ ਨਹੀਂ ਆ ਰਹੀ, ਕੋਈ ਕਿਸੇ ਤਰੀਕੇ ਦੀ ਕੋਈ ਐਕਸ਼ਨ ਨਹੀਂ ਹੋਇਆ, ਜਿਹੜਾ ਕਿ ਇਹ ਐਡਾ ਹੌਸਲਾ ਵੱਧ ਗਿਆ। ਮੈਨੂੰ ਤਾਂ ਲੱਗਦਾ ਸੀ ਆਪਣੇ ਘਰਾਂ 'ਚ ਵੀ ਸੇਫ ਹੈ ਨਹੀਂ। ਜੈ ਸ਼ੰਕਰ ਕੀ, ਜੈ ਸ਼ੰਕਰ ਕੀ।
ਜੈ ਸ਼ੰਕਰ, ਜੈ ਸ਼ੰਕਰ।